ਸਭ ਤੋਂ ਪਹਿਲਾਂ ਮੈਂ ਤੁਹਾਡੇ ਨਿਊਜ਼ ਇੰਡੀਆ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਸਾਡੇ ਕੋਲੋਂ ਸਾਡੇ ਵਿਚਾਰ ਸੁਣਨ ਦੀ ਸ਼ਕਤੀ ਰੱਖੀ ਹੈ। ਮੈਂ ਤਰਸੇਮ ਪਾਲ, ਰਿਟਾਇਰ ਅਧਿਆਪਕ, ਸਰਬਸੰਮਤੀ ਨਾਲ ਪਿੰਡ ਵਾਲਿਆਂ ਨੇ, ਪਿੰਡ ਮਸੀਤ ਵਾਲਿਆਂ ਨੇ ਮੈਂਬਰਾਂ ਸਣੇ ਸਾਡੀ ਪੰਚਾਇਤ ਬਣਾਈ ਹੈ। ਮੈਂਬਰ ਵੀ ਸਾਡੇ ਸਰਬਸੰਮਤੀ ਨਾਲ ਬਣੇ ਹੈ ਔਰ ਬੜੇ ਪਿਆਰੇ ਮੈਂਬਰ ਹੈ ਮੇਰੇ, ਸਾਡੇ ਬਿਲਕੁਲ ਮੇਲ ਜੋਲ ਹੈ ਆਪਸੀ, ਔਰ ਮੇਲ ਜੋਲ ਕਰਕੇ ਅਸੀਂ ਪਿੰਡ ਦੀ ਪੰਚਾਇਤ ਭਾਵ ਸੇਵਾ ਭਾਵ ਦੇ ਨਾਲ ਅਸੀਂ ਚੱਲੇ ਹਾਂ। ਔਰ ਸਭ ਤੋਂ ਪਹਿਲੇ ਮੈਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਇਸ ਕਰਕੇ ਕਿ ਤੁਸੀਂ ਬੁੱਢੇ ਬਾਰੇ ਆਣ ਕੇ ਮੇਰੇ ਤੇ ਇਹ ਸੇਵਾ ਦਾ ਮੌਕਾ ਦਿੱਤਾ ਤੇ ਆਪਣੀ ਟਿੱਲ ਪੂਰੀ ਲਾ ਦਾਂਗਾ ਮੈਂ, ਜਿੰਨੀ ਕੁ ਮੈਂ ਸੇਵਾ ਕਰ ਸਕਿਆ। ਰਹਿ ਗਿਆ ਅੱਗੇ ਪਿੰਡ ਵਿੱਚ ਕਈ ਕੰਮ ਰਹਿੰਦੇ ਹੈ, ਕਈ ਹੋਣ ਵਾਲੇ ਹੈ, ਕਈ ਕਰ ਰਹੇ ਹਾਂ। ਅਕਤੂਬਰ ਵਿੱਚ 2024 ਚ ਸਾਡੀ ਪੰਚਾਇਤ ਬਣੀ ਹੈ। ਮੈਂ ਸਭ ਤੋਂ ਪਹਿਲੇ ਖੇਡਾਂ ਨੂੰ ਬਹੁਤ ਤਰਜੀਹ ਦਿੰਦਾ, ਕਿਉਂਕਿ ਮੈਂ ਨਸ਼ਿਆਂ ਦੇ ਬਹੁਤ ਜ਼ਿਆਦਾ ਵਿਰੁੱਧ ਹਾਂ ਔਰ ਉਹਨਾਂ ਦਾ ਆਲਟਰਨੇਟ ਮੈਂ ਇਹ ਕੱਢਦਾ ਕਿ ਅਗਰ ਬੱਚੇ ਸਾਡੇ ਖੇਡਾਂ ਵਾਲੇ ਪਾਸੇ ਪੈਣਗੇ ਤੇ ਨਸ਼ੇ ਘੱਟ ਜਾਣਗੇ। ਅਸੀਂ ਕਾਫੀ ਪੈਸੇ ਸਰਕਾਰ ਕੋਲੋਂ ਗ੍ਰਾਂਟ ਮਿਲੀ, ਕੁਝ ਮਨਰੇਗਾ ਦੇ ਲੈ ਕੇ ਬੜੀ ਵਧੀਆ ਗਰਾਊਂਡ ਬਣਾਈ ਔਰ ਇੱਕ ਬੜਾ ਤਕੜਾ ਟੂਰਨਾਮੈਂਟ ਕਰਾਇਆ ਛੋਟੇ ਜਿਹੇ ਪਿੰਡ ਵਿੱਚ, ਜਿਹਦਾ ਸਾਡਾ ਬਜਟ ਜਿਹੜਾ ਸੀ ਕੋਈ 2.5-3 ਲੱਖ ਦਾ ਸੀ, ਉਹ ਅਸੀਂ ਇਕੱਠਾ ਕਰਕੇ ਔਰ ਬੜੀ ਸੋਹਣੀ ਵਾਲੀਬਾਲ ਦੀ ਗਰਾਊਂਡ ਦੇ ਵਿੱਚ ਮੈਚ ਕਰਾਇਆ ਹੈ। ਦੂਸਰਾ ਕੰਮ ਹੈ, ਇੱਕ ਸਾਡੇ ਬੜਾ ਤਕੜਾ ਕਮਿਊਨਿਟੀ ਹਾਲ ਸੀ ਇੱਕ ਬਣਿਆ ਦਾ, ਔਰ ਉਹ ਕਮਿਊਨਿਟੀ ਹਾਲ ਨੂੰ ਜੋ ਮਤਲਬ ਕਿ ਆਮ ਸ਼ਰਾਰਤੀ ਅਨਸਰ ਨੇ ਸ਼ੀਸ਼ੇ ਤੋੜ ਦਿੱਤੇ, ਖਿੜਕੀਆਂ ਤੋਂ ਸਭ ਕੁਝ, ਉਹਨੂੰ ਉੱਥੇ ਕਬੂਤਰ ਔਰ ਕੁੱਤੇ ਕੱਤੇ ਵਗੈਰਾ ਜਿਹੜੇ ਉਹ ਕਰਦੇ ਸੀ। ਉਹ ਆਪਾਂ ਨੇ ਗ੍ਰਾਂਟ ਸਰਕਾਰ ਕੋਲ ਲੈ ਕੇ ਜਾਲੀਆਂ ਵਾਲੇ ਦਰਵਾਜ਼ੇ ਲਾਏ ਨੇ ਉੱਥੇ, ਪੱਖੇ ਲਾਏ ਆ, ਮੀਟਰ ਲਾ ਤਾ, ਬੜਾ ਫਸਟ ਕਲਾਸ ਉਹ ਹੈ ਰੰਗ ਰੋਗਨ ਕਰਕੇ ਪਿੰਡ ਦੀ ਬਿਹਤਰੀ ਵਾਸਤੇ, ਤਾਂ ਕਿ ਕੋਈ ਗਰੀਬ ਆਦਮੀ ਜਾਂ ਲੋੜਵੰਦ ਆਦਮੀ ਆਪਣੀ ਬੱਚੀ ਦਾ, ਆਪਣੇ ਬੱਚੇ ਦਾ ਕੋਈ ਸ਼ਗਨ ਪਾਉਣਾ ਚਾਹੁੰਦਾ, ਕੋਈ ਹੋਰ ਫੰਕਸ਼ਨ ਕਰਨਾ ਚਾਹੁੰਦਾ, ਉੱਥੇ ਬੜੇ ਆਰਾਮ ਨਾਲ ਕਰ ਸਕਦਾ ਕਿ ਸਾਰੀਆਂ ਫੈਸਿਲਿਟੀਆਂ ਨੇ ਉੱਥੇ। ਅਸੀਂ 15, 20, 20-25 ਕੁਰਸੀਆਂ ਵੀ ਨਾਲ ਲਾ ਤੀਆਂ ਨੇ ਵੀ ਤਾਂ ਕਿ ਉਹਨਾਂ ਨੂੰ ਉਹ ਵੀ ਲੋੜ ਨਾ ਪਵੇ। ਇਸ ਵਾਸਤੇ ਕਾਫੀ ਅਸੀਂ ਸੋਹਣੇ ਢੰਗ ਨਾਲ ਉਹਨੂੰ ਬਣਾਇਆ ਹੈ। ਪਿੰਡ ਵਿੱਚ ਲਾਈਟ ਦਾ ਕੋਈ ਪ੍ਰਬੰਧ ਨਹੀਂ ਸਾਡੇ। ਅਸੀਂ ਸਾਰੇ ਪਿੰਡ ਦੇ ਕੋਨੇ-ਕੋਨੇ ਵਿੱਚ ਸੋਲਰ ਲਾਈਟਾਂ ਜਿਹੜੀਆਂ ਨਾ, ਉਹ ਲਵਾ ਤੀਆਂ ਨੇ। ਮਨਰੇਗਾ ਦੇ ਨਾਲ ਅਸੀਂ, ਸਾਡਾ ਤਲਾਬ ਪਿੰਡ ਦੇ ਨਾਲ ਸੀ, ਬਹੁਤ ਗੰਦਾ ਔਰ ਬੜਾ ਗੰਦ ਸੀ ਬਹੁਤ ਜ਼ਿਆਦਾ। ਉਹ ਅਸੀਂ ਕਾਫੀ ਮਿਹਨਤ ਕਰਕੇ ਉਹ ਤਲਾਬ ਨੂੰ ਸਾਰੇ ਨੂੰ ਸਾਫ਼ ਕਰਾਇਆ।
ਔਰ ਉਹਦੇ ਵਿੱਚ ਹੁਣ ਪਾਣੀ ਸਾਫ਼ ਵਿੱਚ ਆ, ਉਹ ਜਾ ਰਿਹਾ ਉੱਥੇ। ਇਹ ਤੇ ਕੁਝ ਕੰਮ ਅਸੀਂ ਕਰਵਾਏ ਹੈ।
ਸਰ, ਪਿੰਡ 'ਚ ਇੱਕ ਪਾਰਕਿੰਗ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਤੁਸੀਂ ਆਮ ਦੇਖਿਆ ਹੋਏਗਾ ਬਾਹਰਲੇ ਪਿੰਡਾਂ 'ਚ।
ਹਾਂ, ਮੈਂ ਦੱਸਦਾ ਨਾ, ਹਾਂਜੀ।
ਕਾਫੀ ਡਿਸਪੈਂਸਰੀ ਹੁੰਦੀ ਆ, ਕਾਫੀ ਸਹੂਲਤਾਂ ਲੈਸ ਪਿੰਡ ਹੁੰਦੇ।
ਹਾਂਜੀ, ਹਾਂ, ਇਹ ਕੰਮ ਤੇ ਸਾਡੇ ਲਗਭਗ ਹੋਏ ਨੇ। ਇਹ ਕੰਮ ਸਾਡੇ ਰਹਿਣ ਵਾਲੇ ਨੇ। ਸਾਡੀ ਸਕੀਮ 'ਚ ਹੈਗਾ, ਸਕੂਲ ਦੇ ਪਿਛਲੇ ਪਾਸੇ ਜਗ੍ਹਾ ਸਾਡੇ ਕੋਲ ਹੈਗੀ ਹੈ, ਉਹ ਅਸੀਂ ਪਾਰਕਿੰਗ ਬਣਾਉਣੀ ਹੈ, ਉਹ ਸਾਡੀ ਪਲੈਨਿੰਗ ਹੈ ਪੂਰੀ। ਸੰਸਕਾਰ, ਜਿੱਥੇ ਸ਼ਮਸ਼ਾਨ ਘਾਟ ਆ ਸਾਡਾ, ਉੱਥੇ ਸਾਡੇ ਕੋਈ ਥੋੜ੍ਹੀ ਘਾਟਾਂ ਨੇ, ਸਾਡੇ ਕਾਫੀ ਘਾਟਾਂ ਨੇ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਵੀ ਅਸੀਂ ਜਿਹੜਾ ਉਹ ਜ਼ਿਆਦਾ ਸੋਹਣੇ ਢੰਗ ਨਾਲ ਬਣਾ ਕੇ, ਤਾਂ ਕਿ ਉੱਥੇ ਕੋਈ ਜਾ ਕੇ ਬੈਠ ਸਕੇ, ਇਹੋ ਜਿਹਾ ਹੀ ਉਹਨੂੰ ਬਣਾਉਣਾ ਚਾਹੁੰਦੇ ਹਾਂ। ਬਾਕੀ ਚਲੋ ਪਿੰਡ ਛੋਟਾ ਹੈ, ਲਾਇਬ੍ਰੇਰੀ ਵਗੈਰਾ ਤੇ ਇਸ ਦਾ ਥੋੜ੍ਹਾ ਔਖਾ ਕੰਮ ਹੋ ਜਾਂਦਾ, ਕੋਈ ਛੋਟੇ ਥੋੜ੍ਹੇ ਘਰ ਨੇ ਇੱਥੇ। ਪਰ ਇਹ ਜਿਹੜੇ ਕੰਮ ਨੇ, ਸ਼ਮਸ਼ਾਨ ਘਾਟ ਵਧੀਆ ਕਰਨਾ, ਪਾਰਕਿੰਗ ਬਣਾਉਣੀ ਵਧੀਆ। ਅਗਰ ਸਾਡਾ ਬਣ ਗਈ ਗੱਲ ਤੇ ਇਹ ਜਿਹੜਾ ਛੱਪੜ 'ਚੋਂ ਮਿੱਟੀ ਕੱਢੀ ਹੈ, ਇਹ ਅਸੀਂ ਚਾਹੁੰਦੇ ਹਾਂ ਵੀ ਉਹਦੇ ਆਲੇ ਦੁਆਲੇ ਇੱਕ ਪਟੜੀ ਬਣਾ ਦਈਏ, ਜਿੱਥੇ ਲੋਕੀ ਵੇਲੇ ਕੁਵੇਲੇ ਵੀ ਚਾਹੁਣ ਤੇ ਸੈਰ ਵੀ ਕਰ ਸਕਣ ਆਪਣੀ। ਇੱਦਾਂ ਦੀ ਸੋਚ ਹੈ। ਔਰ ਮੇਨ ਮੁੱਦਾ ਜਿਹੜਾ ਹੈ, ਫਿਰ ਮੈਂ ਜਿੱਥੇ ਜ਼ੋਰ ਦੇ ਕੇ ਕਹਿਣਾ ਚਾਹੁੰਦਾ, ਮੇਰੇ ਮਨ ਦੀ ਖਾਹਿਸ਼ ਹੈ ਕਿ ਮੇਰੇ ਪਿੰਡ ਵਿੱਚ ਕੋਈ ਬੱਚਾ ਵੀ ਨਸ਼ਾ ਨਾ ਕਰੇ। ਇਹ ਮੇਰਾ ਬਾਰ-ਬਾਰ ਇਹ ਬੱਚਿਆਂ ਨੂੰ ਤਰਜੀਹ ਹੈ ਔਰ ਖੇਡਾਂ ਵਾਲੇ ਪਾਸੇ ਮੈਂ ਲਾ ਰਿਹਾ ਇਹਨਾਂ ਨੂੰ ਵੀ ਇਹ ਨਸ਼ੇ ਤੋਂ ਬਚ ਜਾਣ। ਤੇ ਇਸ ਵੇਲੇ ਰੱਬ ਦੀ ਕਿਰਪਾ ਵੀ ਹੈ ਕਿ ਸਾਡਾ ਪਿੰਡ ਬਚਿਆ ਇਸ ਵੇਲੇ। ਕੋਈ ਸਾਡੇ ਪਿੰਡ ਇੱਕ ਵੀ ਆਦਮੀ ਜਿਹੜਾ ਕੋਈ ਨਸ਼ਾ ਵੇਚਣ ਵਾਲਾ ਨਹੀਂ ਹੈਗਾ ਤੇ ਨਾ ਕੋਈ ਨਜ਼ਰਾਂ 'ਚ ਨਸ਼ਾ ਖਾਣ ਵਾਲਾ ਕੋਈ ਹੈਗਾ। ਇਹ ਮਨ 'ਚ ਵਿਚਾਰ ਹੈ ਵੀ ਨਸ਼ੇ ਤੋਂ ਰਹਿਤ ਹੋ ਜਾਣ, ਪੜ੍ਹਾਈ ਵਾਲੇ ਪਾਸੇ ਪੈਣ, ਕਿਉਂਕਿ ਮੈਂ ਇੱਕ ਅਧਿਆਪਕ ਹਾਂ, ਮੈਂ ਖੁਦ ਚਾਹੁੰਦਾ ਕਿ ਬੱਚੇ ਚੰਗੇ ਪਾਸੇ ਆਉਣ, ਪੜ੍ਹਾਈ ਵਾਲੇ ਪਾਸੇ ਪੈਣ, ਖੇਡਾਂ ਵਾਲੇ ਪਾਸੇ ਆ ਜਾਣ। ਇਹ ਮੇਰੇ ਮਨ ਦੀ ਤਮੰਨਾ ਹੈ, ਕੋਸ਼ਿਸ਼ ਕਰਾਂਗਾ ਪੂਰੀ ਮੈਂ।
ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈਗੀ?
ਦੇਖੋ ਜੀ, ਅਜੇ ਤੱਕ ਤੇ ਕੋਈ ਐਡੀ ਪ੍ਰੋਬਲਮ ਸਾਡੇ ਕੋਲ ਨਹੀਂ ਆਈ। ਕੱਲ੍ਹ ਪਰਸੋਂ ਵੀ ਵੰਡਣ ਡਏ ਅਸੀਂ ਰਾਸ਼ਨ ਇੱਥੇ ਆਣ ਕੇ, ਤੇ ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ ਸਾਨੂੰ ਅਜੇ ਤੱਕ ਕਿ ਮੈਨੂੰ ਕਣਕ ਨਹੀਂ ਮਿਲੀ। ਇਹ ਤੇ ਪਤਾ ਸ਼ਿਕਾਇਤ ਤੋਂ ਹੀ ਲੱਗਦਾ ਨਾ ਵੀ ਮਿਲਿਆ ਕਿ ਨਹੀਂ। ਲਗਭਗ ਠੀਕ ਹੀ ਚੱਲਣ ਡਿਆ ਕੰਮ ਸਾਡੇ, ਕੋਈ ਸ਼ਿਕਾਇਤ ਕੋਈ ਨਹੀਂ ਆਈ ਸਾਡੇ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ।
ਹਾਂਜੀ।
ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਭਰੇ ਗਏ?
ਸਾਡੇ ਜੀ 11 ਫਾਰਮ ਜਿਹੜੇ ਨਾ, ਫਾਰਮ ਨਹੀਂ ਭਰੇ ਐਸ ਵਾਰ, ਉਹਨਾਂ ਆਨਲਾਈਨ ਸਾਰਾ ਕੀਤਾ। ਉਹ ਬਕਾਇਦਾ BDO ਦਫ਼ਤਰ ਤੋਂ ਮਨਰੇਗਾ ਦੀ ਸੈਕਟਰੀ ਬੇਟੀ ਸੀ ਇੱਕ, ਉਹ ਆਈ ਸੀ, ਉਹ ਨਾਲ ਅਸੀਂ ਸਾਰੇ ਹੋ ਕੇ ਤੇ ਉਹ ਆਨਲਾਈਨ ਹੀ ਸਾਰਾ, ਮਤਲਬ 11 ਕੁ ਬੰਦਿਆਂ ਦੇ ਉਹ ਕੱਚੇ ਕੋਠਿਆਂ ਦੇ ਜਿਹੜੇ ਆ ਉਹ ਭਰੇ ਸੀ, ਲਗਭਗ ਹੈ ਹੀ ਇੰਨੇ ਕੁ ਸਾਡੇ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਦੇਖੋ ਸਰ ਜੀ, ਸਾਨੂੰ ਹੋ ਗਿਆ 3 ਤੇ 5, 9 ਮਹੀਨੇ ਹੋ ਗਏ ਸਾਨੂੰ। ਅਸੀਂ 9 ਮਹੀਨੇ ਦਾ ਇੱਕ ਵੀ ਸਾਡੇ ਪਿੰਡ ਦਾ ਕੇਸ ਨਹੀਂ ਜਿਹੜਾ ਥਾਣੇ ਗਿਆ। ਲਗਭਗ ਅਸੀਂ ਸਾਰੇ ਹੀ ਨਿਪਟਾ ਲਏ ਨੇ ਇੱਥੇ। ਲੋਕ ਚੰਗੇ ਐ, ਮੰਨ ਜਾਂਦੇ ਆ ਗੱਲ ਨੂੰ, ਨਿਪਟਾ ਲੈਂਦੇ ਆ। ਕੋਈ ਥਾਣੇ ਸਾਡੇ ਪਿੰਡ ਦਾ 9 ਮਹੀਨਿਆਂ 'ਚ ਇੱਕ ਵੀ ਕੇਸ ਨਹੀਂ ਗਿਆ।
ਠੀਕ ਆ।
ਇਸ ਕਰਕੇ ਇਹ ਖੁਸ਼ੀ ਹੁੰਦੀ ਹੈ ਇਹਦੇ ਵਿੱਚ। ਜੇ ਮਾੜੀ ਮੋਟੀ ਗੱਲਬਾਤ ਕਿਤੇ ਮਨ ਮੁਟਾਵ ਹੁੰਦਾ ਹੈ ਤੇ ਉਹ ਕੰਪਰੋਮਾਈਜ਼ ਕਰਾ ਲੈਂਦੇ ਹਾਂ ਅਸੀਂ। ਮਗਰ ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਾਂ ਕਿ ਮੈਂ 9 ਮਹੀਨੇ 'ਚ ਮੈਂ ਥਾਣੇ ਇੱਕ ਵਾਰੀ ਵੀ ਨਹੀਂ ਗਿਆ ਅਜੇ ਤੱਕ। ਇੱਥੇ ਮੈਂ ਮਿਟਾਇਆ ਹੋਇਆ ਗੱਲਬਾਤ, ਕੰਪਰੋਮਾਈਜ਼ ਕਰਾਇਆ, ਉਹਨੂੰ ਮੈਂ ਕਿਹਾ ਵੀ ਮੈਂ ਨਹੀਂ ਜਾਣਾ, ਇਹ ਆਪੇ ਦੇ ਦਿਓ। ਮੁੜ ਕੇ ਤੁਹਾਂ ਕਹਿਣਾ ਪੈਸੇ ਮੰਗਦੇ ਨੇ ਉੱਥੇ, ਤੇ ਮੈਂ ਨਹੀਂ ਜਾਂਦਾ। ਮੈਂ ਇੱਕ ਵਾਰੀ ਵੀ ਨਹੀਂ ਗਿਆ ਅਜੇ ਤੱਕ, ਤੇ ਨਾ ਹੀ ਕੋਈ ਸਾਡਾ ਕੇਸ ਗਿਆ।
ਸਰ, ਆਖਰੀ ਕੁਐਸਚਨ, ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ ਜੀ, ਮੈਂ ਤੇ ਮੈਸੇਜ ਇਹੀ ਦੇਵਾਂਗਾ ਕਿ ਸਭ ਤੋਂ ਮੇਰੇ ਤੋਂ ਛੋਟੇ ਹੀ ਆ ਸਾਰੇ, ਤੇ ਮੈਂ ਆਸ਼ਾ ਵੀ ਕਰਦਾ ਤੇ ਇੱਕ ਮੈਸੇਜ ਵੀ ਹੈਗਾ ਕਿ ਮੇਰਾ ਸਾਥ ਦਿਓ, ਤਾਂ ਕਿ ਜਿਹੜਾ ਟਾਈਮ ਮੈਨੂੰ ਮਿਲਦਾ ਨਾ, ਮੈਂ ਪਿੰਡ ਦੀ ਨੁਹਾਰ ਬਦਲ ਦਿਆਂ ਸਾਰੀ। ਇਹ ਮੇਰੇ ਮਨ ਦੀ ਖਾਹਿਸ਼ ਹੈ ਕਿ ਸਰਪੰਚੀ ਦਾ ਮੈਂ ਇੱਕ ਉਹ ਲੀਹ ਪਾ ਦਿਆਂ ਕਿ ਸਰਪੰਚੀ ਏਜੰਟੀ ਵਾਸਤੇ ਨਹੀਂ, ਸਰਪੰਚੀ ਲੜਾਈ ਵਾਸਤੇ ਨਹੀਂ, ਸਰਪੰਚੀ ਗੁੰਡਾਗਰਦੀ ਵਾਸਤੇ ਨਹੀਂ, ਸਰਪੰਚੀ ਸੇਵਾ ਵਾਸਤੇ ਹੈ। ਇਹ ਮੈਂ ਲੀਹ ਪਾਉਣੀ ਚਾਹੁੰਦਾ ਔਰ ਕੋਸ਼ਿਸ਼ ਕਰ ਰਿਹਾ ਮੈਂ ਆਪਣੀ, ਜਿੰਨਾ ਕੁ ਕਾਮਯਾਬ ਹੋਵਾਂਗਾ ਜ਼ਰੂਰ ਕਰਾਂਗਾ ਮੈਂ, ਕੋਸ਼ਿਸ਼ ਮੇਰੀ ਹੈ।